ਕਿ ਸਾਰਿਆਂ ਨੂੰ ਤਕਲੀਫ ਹੋ ਕੀ ਗਈ। ਪੰਜਾਬੀਓ, ਇਹਦੇ ਪਿੱਛੇ ਤੁਹਾਨੂੰ ਜਾ ਕੇ ਇੱਕ ਚੀਜ਼ ਸਮਝਣੀ ਪਊਗੀ ਸਭ ਤੋਂ ਪਹਿਲਾਂ। ਉਹ ਸੁਣੋ ਕੀ, ਇਹ ਸਾਰੇ ਦੇ ਸਾਰੇ ਇਹਨਾਂ ਦੀ ਹਿਸਟਰੀ ਕਢਾ ਕੇ ਦੇਖ ਲਓ, ਇਹ ਭੂ ਮਾਫੀਆ ਚਲਾਉਂਦੇ ਰਹੇ ਨੇ, ਇਹ ਲੈਂਡ ਮਾਫੀਆ ਚਲਾਉਂਦੇ ਰਹੇ ਨੇ। ਜਿੰਨੀ ਪੰਜਾਬ ਦੀ ਇਲੀਗਲ ਕੰਸਟਰਕਸ਼ਨ ਹੋਈ ਹੈ, ਜਿੰਨੀ ਪੰਜਾਬ ਦੀ ਇਲੀਗਲ ਕੰਸਟਰਕਸ਼ਨ ਹੋਈ ਹੈ, ਜਿੰਨੀਆਂ ਇਲੀਗਲ ਕਲੋਨੀਆਂ ਬਣੀਆਂ, ਜਿਹਦੇ ਅੱਜ ਤੱਕ ਕਲੇਸ਼ ਨਹੀਂ ਮੁੱਕੇ, ਜਿਹਦੇ ਅੱਜ ਤੱਕ ਰੌਲੇ ਨਹੀਂ ਮੁੱਕੇ, ਉਹ ਸਾਰੀਆਂ ਦੀ ਦੇਣ ਇਹ ਜਿਹੜੇ ਬੈਠੇ ਨੇ ਵਿਰੋਧੀ, ਇਹ ਬੇਸਿਕਲੀ ਇਹ ਭੂ ਮਾਫੀਆ ਚਲਾਉਣ ਵਾਲੇ ਇਹ ਲੋਕ ਨੇ। ਸਾਰੇ ਉਹ ਪ੍ਰਮੋਟਰ, ਡਿਵੈਲਪਰ ਜਿਹੜੇ ਇਹਨਾਂ ਦੇ ਖਾਸ ਸੀਗੇ, ਜਿਹੜੇ ਇਹਨਾਂ ਦੇ ਸ਼ੈਲਟਰ ਦਿੱਤੇ ਹੋਏ ਸੀ, ਉਹਨਾਂ ਨੂੰ ਅੰਡਰ ਟੇਬਲ, ਓਵਰ ਟੇਬਲ ਕਰ ਕਰਕੇ ਸਾਰੇ ਪੰਜਾਬ ਦਾ ਜਿਹੜਾ ਵਿਕਾਸ ਹੈ, ਉਹ ਲੀਹੋਂ ਲਾਤਾ ਇਹਨਾਂ ਨੇ। ਹੁਣ ਜਿਹੜੀ ਇਹ ਪਾਲਿਸੀ ਅਸੀਂ ਲੈ ਕੇ ਆਏ ਹਾਂ, ਇਹ ਪਾਲਿਸੀ ਕਹਿੰਦੀ ਕੀ ਹੈ? ਇਹਨੂੰ ਪਹਿਲਾਂ ਤੱਥਾਂ ਦੇ ਨਾਲ, ਤੱਥ ਸਾਰ ਦੇ ਨਾਲ ਸਮਝਣਾ ਪਊਗਾ। ਮੈਂ ਪੰਜਾਬੀਆਂ ਨੂੰ ਪੁੱਛਦਾ, 20 ਗਲੀਆਂ ਇੱਕ ਗਲੀ ਨੂੰ ਅਟੈਚ ਹੁੰਦੀਆਂ, 20 ਗਲੀਆਂ ਆਪਾਂ ਦੇਖਿਆ, ਤੇ ਉਹ ਜਦੋਂ 20 ਗਲੀਆਂ ਚੋਂ ਟ੍ਰੈਫਿਕ ਨਿਕਲ ਕੇ ਇੱਕ ਮੇਨ ਗਲੀ ਤੇ ਆਂਦੀ ਹੈ, ਉੱਥੇ ਐਡਾ ਲੰਬਾ ਜਾਮ ਲੱਗ ਜਾਂਦਾ ਹੈ, ਟ੍ਰੈਫਿਕ ਜਾਮ ਹੋ ਜਾਂਦੀ ਹੈ। ਜਦੋਂ ਬਰਸਾਤ ਪੈਂਦੀ ਹੈ, ਪਾਣੀ ਓ ਪਾਣੀ ਖੜਾ ਹੁੰਦਾ ਹੈ। ਟ੍ਰੈਫਿਕ ਦੇ ਜਾਮ, ਪਾਣੀ ਓ ਪਾਣੀ, ਸੀਵਰੇਜ ਦਾ ਸਿਸਟਮ ਕੋਈ ਨਹੀਂ, ਬੁਰਾ ਹਾਲ, ਲਾਈਟਾਂ ਕੋਈ ਨਹੀਂ, ਪਾਰਕ ਕੋਈ ਨਹੀਂ, ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਸ਼ਾਮ ਨੂੰ ਬੱਚਿਆਂ ਦੇ ਨਾਲ ਸੈਰ ਕਰਨ ਦੀ ਪਾਰਕ ਕੋਈ ਨਹੀਂ। ਤੇ ਜਦੋਂ ਪਤਾ ਕਰੋ ਇਹ ਕਿਹਨੇ ਕਲੋਨੀ ਕੱਟੀ ਸੀ, ਇਹ ਤਾਂ ਜੀ ਫਲਾਣਾ ਡਿਵੈਲਪਰ ਕੱਟ ਕੇ ਗਿਆ ਸੀਗਾ। ਇਹਦੇ 'ਚ ਹਿੱਸਾ ਕਿਹਦਾ ਬੋਲਦਾ ਹੈ? ਉਹ ਫਲਾਣੇ ਕਾਂਗਰਸ ਦੇ ਮੰਤਰੀ ਦਾ ਬੋਲਦਾ ਜੀ। ਇਹ ਤੇ ਪੈਸਾ ਕਿਹਦਾ ਲੱਗਿਆ ਹੋਇਆ ਹੈ? ਉਹ ਜੀ ਭਾਜਪਾ ਦੇ ਫਲਾਣੇ ਲੀਡਰ ਦਾ ਲੱਗਿਆ ਹੋਇਆ ਜੀ। ਇਹਦੇ ਤੇ ਕਿਹੜੇ ਬੰਦੇ ਨੇ ਪੈਸੇ ਲੈ ਕੇ ਅੰਦਰੋਂ ਖਾਤੀ ਇਹਨਾਂ ਨੂੰ ਜਾਅਲੀ ਕਲੋਨੀਆਂ ਕੱਟਣ ਦੀ ਪਰਮਿਸ਼ਨ ਦੇਤੀ? ਇਹ ਤਾਂ ਜੀ ਅਕਾਲੀਆਂ ਦੇ ਟਾਈਮ 'ਚ ਹੋਇਆ ਜੀ। ਟੋਟਲ ਬੰਦਿਆਂ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਇਲੀਗਲ ਕੰਸਟਰਕਸ਼ਨ ਕਰਾਈ। ਅੱਜ ਸਾਰਾ ਪੰਜਾਬ ਸੀਵਰੇਜ ਦੀ ਸਮੱਸਿਆ ਨਾਲ ਜੂਝਣ ਲਾਤਾ ਇਹਨਾਂ ਨੇ, ਟ੍ਰੈਫਿਕ ਦੀ ਸਮੱਸਿਆ ਨਾਲ ਇਹਨਾਂ ਨੇ ਜੂਝਣ ਲਾਤਾ। ਕੋਈ ਪਾਰਕ ਨਹੀਂ ਡਿਵੈਲਪ ਕਰਕੇ ਦਿੱਤਾ, ਕੋਈ ਹਸਪੀਟਲ ਨਹੀਂ ਉੱਥੇ ਡਿਵੈਲਪ ਕਰਕੇ ਦਿੱਤਾ, ਕੋਈ ਕਮਿਊਨਿਟੀ ਸੈਂਟਰ ਨਹੀਂ ਡਿਵੈਲਪ ਕਰਕੇ ਦਿੱਤਾ। ਹਜ਼ਾਰਾਂ ਹੀ ਆਹੀ ਜੇ ਬੰਦੇ ਜਿਹੜੇ ਕਲੋਨੀਆਂ ਕੱਟ ਕੇ ਫਿਰ ਰਫੂ ਚੱਕਰ ਹੋ ਗਏ, ਭੱਜ ਗਏ। ਤੇ ਪਿੱਛੋਂ ਝੱਲ ਕੌਣ ਰਿਹਾ? ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ। ਉਹ ਉਹਨਾਂ ਦੇ ਵਿਚਾਰੇ ਉਹ ਤਰਸਦੇ ਫਿਰਦੇ ਨੇ। ਕਿਉਂ? ਕਿਉਂਕਿ ਜਦੋਂ ਉਹਨਾਂ ਨੂੰ ਇਹ ਪਲਾਟ ਦਿੱਤੇ ਗਏ ਸੀ, ਉਦੋਂ ਉਹਨਾਂ ਨੂੰ ਮਤਲਬ ਕਿ ਵਾਅਦੇ ਹੀ ਐਡੇ ਐਡੇ ਕੀਤੇ ਗਏ ਸੀ, ਆਹ ਕਰਾਂਗੇ, ਉਹ ਕਰਾਂਗੇ, ਫਿਰ ਉਹਨਾਂ ਨੂੰ ਛੱਡ ਕੇ ਭੱਜ ਗਏ। ਹਜ਼ਾਰਾਂ ਕੋਲੋਨਾਈਜ਼ਰ ਇਸ ਤਰ੍ਹਾਂ ਨਾਲ ਡਿਫਾਲਟਡ ਹੋਏ ਔਰ ਲੱਖਾਂ ਲੋਕ ਪ੍ਰਭਾਵਿਤ ਹੋਏ। ਤੇ ਉਹ ਲੱਖਾਂ ਲੋਕ ਆ ਕੇ ਰੋਜ਼ ਸਰਕਾਰ ਨੂੰ ਇੱਕ ਗੱਲ ਕਹਿੰਦੇ ਸੀ ਕਿ ਸਾਡੀਆਂ ਇਹ ਕਲੋਨੀਆਂ ਨੂੰ ਰੈਗੂਲਰਾਈਜ਼ ਕਰੋ ਜੀ, ਸਾਨੂੰ ਇਹਨਾਂ ਕਲੋਨੀਆਂ ਨੂੰ ਸਾਨੂੰ ਮਿਊਨਿਸਪਲ ਲਿਮਟ ਦੇ ਅੰਡਰ ਲੈ ਕੇ ਆਓ ਜੀ, ਸਾਡੇ ਉੱਥੇ ਸੀਵਰੇਜ ਨਹੀਂ ਜੀ ਪੈ ਰਿਹਾ, ਸਾਡੇ ਉੱਥੇ ਜੀ ਇੰਟਰਲੌਕਿੰਗ ਟਾਇਲ ਦੀ ਸੜਕ ਨਹੀਂ ਜੀ ਬਣ ਰਹੀ, ਅਸੀਂ ਇੰਨੇ ਪਰੇਸ਼ਾਨ ਹੈ। ਭਗਵੰਤ ਸਿੰਘ ਮਾਨ ਜੀ ਦੇ ਜਦੋਂ ਇਹ ਚੀਜ਼ ਨੋਟਿਸ 'ਚ ਆਈ, ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੇ, ਉਹਨਾਂ ਨੇ ਪੂਰੇ ਬੰਦੇ ਬਿਠਾਏ। ਉਹ ਕਹਿੰਦੇ, ਯਾਰ ਆਪਾਂ ਪੰਜਾਬ 'ਚੋਂ ਦੇਖੋ, ਜਿਹੜੀ ਹੁਣ ਡਿਵੈਲਪਮੈਂਟ ਪੁਰਾਣੀ ਹੋ ਗਈ, ਹੁਣ ਕਿਸੇ ਦਾ ਬਣਾਇਆ ਹੋਇਆ ਮਕਾਨ ਤਾਂ ਨਹੀਂ ਢਾਹ ਸਕਦੇ, ਸਾਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ। ਅਗਲੇ ਨੇ ਖੂਨ ਪਸੀਨੇ ਦੀ ਕਮਾਈ ਨਾਲ, ਸਾਰੀ ਜ਼ਿੰਦਗੀ ਦੀ ਕਮਾਈ ਦੇ ਨਾਲ ਅਗਲੇ ਨੇ ਆਪਣਾ ਆਸ਼ਿਆਨਾ ਤਿਆਰ ਕੀਤਾ, ਉਹ ਤਾਂ ਢਾਹ ਨਹੀਂ ਸਕਦੇ। ਹੁਣ ਸੜਕਾਂ ਕਿਸੇ ਦੀਆਂ ਫੜ ਕੇ ਐ ਤਾਂ ਹੈ ਨਹੀਂ ਵੀ ਚੌੜੀਆਂ ਕਰ ਦਈਏ। ਜਿਹੜੀਆਂ ਸੜਕਾਂ ਛੋਟੀਆਂ ਰਹਿ ਗਈਆਂ, ਛੋਟੀਆਂ ਰਹਿ ਗਈਆਂ। 8-8, 10-10 ਫੁੱਟ ਚੌੜੀਆਂ ਸੜਕਾਂ ਦੇ ਉੱਤੇ ਕਲੋਨੀਆਂ ਕੱਟੀਆਂ ਹੋਈਆਂ, ਜਾ ਕੇ ਦੇਖੋ ਹਾਲਾਤ ਕੀ ਨੇ। ਜਦੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਚੀਜ਼ ਨੋਟਿਸ 'ਚ ਆਈ, ਮਾਨ ਸਾਹਿਬ ਨੇ ਇਸ ਗੱਲ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਇੱਕ ਗੱਲ ਕਹੀ ਵੀ ਜੋ ਇਹਨਾਂ ਨੇ ਪਿੱਛੇ ਕੀਤਾ, ਸਾਡੇ ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬੀਆਂ ਨੂੰ ਅੱਗੇ ਨੂੰ ਇਹ ਭੁਗਤਣਾ ਨਾ ਪਵੇ, ਇਹ ਦਿੱਕਤਾਂ ਨਾ ਆਉਣ, ਤਾਂ ਇਹਦਾ ਹੱਲ ਕੀ ਹੈ? ਤਾਂ ਸਾਰਿਆਂ ਨੇ ਬੈਠ ਕੇ ਇੱਕ ਗੱਲ ਕਹੀ ਕਿ ਇੱਕ ਤਾਂ ਇਲੀਗਲ ਕਲੋਨੀਆਂ ਦਾ ਮਾਫੀਆ, ਕਿਉਂਕਿ ਸਾਡੇ ਕੋਲ ਜਿਹੜੇ ਚੰਗੇ ਵਧੀਆ ਕੋਲੋਨਾਈਜ਼ਰ, ਜਿਹੜੇ ਸਹੀ ਮਾਇਨੇ ਦੇ ਵਿੱਚ ਪੰਜਾਬ ਦੀ ਡਿਵੈਲਪਮੈਂਟ ਸਹੀ ਤਰੀਕੇ ਨਾਲ ਕਰ ਰਹੇ ਸੀ, ਉਹਨਾਂ ਨੇ ਵੀ ਸਾਨੂੰ ਆ ਕੇ ਕਿਹਾ ਵੀ ਸਾਡਾ ਤਾਂ ਜੀ ਆ ਸਾਡਾ ਦੇਖੋ ਇਹ ਕਰੀ ਕੀ ਜਾਂਦੇ ਨੇ, ਆ ਜਿਹੜੇ ਇਲੀਗਲ ਇਹ ਆ ਅਕਾਲੀ ਕਾਂਗਰਸੀ ਭਾਜਪਾਈਆਂ ਦੇ ਸ਼ੈਲਟਰ ਦੇ ਥੱਲੇ ਚੱਲਦਾ ਜਿਹੜਾ ਭੂ ਮਾਫੀਆ ਹੈ, ਇਹ ਤਾਂ ਪੰਜਾਬ ਨੂੰ ਬਰਬਾਦ ਕਰਨ ਲੱਗਿਆ ਹੋਇਆ। ਤਾਂ ਮਾਨ ਸਾਹਿਬ ਨੇ ਇਹ ਕਿਹਾ ਵੀ ਅੱਜ ਤੋਂ ਬਾਅਦ ਆਪਾਂ ਕੋਈ ਐਸੀ ਪਾਲਿਸੀ ਤਿਆਰ ਕਰੋ ਜਿਹਦੇ ਨਾਲ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਬੜੇ ਇੱਕ ਸ਼ਾਨਦਾਰ ਤਰੀਕੇ ਨਾਲ ਹੋ ਸਕੇ। ਅਸੀਂ ਇੱਕ ਬੜੀ ਸ਼ਾਨਦਾਰ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ। ਲੈਂਡ ਪੂਲਿੰਗ ਦੀ ਪਾਲਿਸੀ ਦੇ ਵਿੱਚ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਪਹਿਲੀ ਗੱਲ, ਸਾਡੇ ਜਿੰਨੇ ਕਿਸਾਨ ਭਰਾ ਨੇ ਉਹ ਸਾਡੀ ਜਿੰਦ ਜਾਨ ਨੇ। ਕਿਸੇ ਕਿਸਾਨ ਤੋਂ ਧੱਕੇ ਨਾਲ ਜਗ੍ਹਾ ਅਕਵਾਇਰ ਨਹੀਂ ਕੀਤੀ ਜਾਊ, ਅਨਲੈਸ ਐਂਡ ਅੰਟਿਲ ਉਹ ਵਲੰਟਰਲੀ ਕਹੇ ਕਿ ਮੈਂ ਦੇਣੀ ਚਾਹੁੰਦਾ। ਨੰਬਰ 1। ਫੇਰ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਇਹਨੂੰ ਕੱਟ ਕਰਕੇ ਚਲਾ ਦਿਓ ਕਿ ਕਿਸੇ ਵੀ ਕਿਸਾਨ ਤੋਂ ਧੱਕੇ ਨਾਲ 1 ਇੰਚ ਵੀ, ਇੱਕ ਮਰਲਾ ਵੀ ਜ਼ਮੀਨ ਐਸੀ ਨਹੀਂ ਲੱਤੀ ਜਾਊਗੀ ਜਿਹਦੇ 'ਚ ਉਹਦੀ ਰਜਾਮੰਦੀ ਨਾ ਹੋਵੇ, ਫਸਟ ਆਫ ਆਲ। ਦੂਸਰੀ ਗੱਲ, ਜਦੋਂ ਅਸੀਂ ਲੈਂਡ ਪੂਲਿੰਗ ਦੇ ਵਿੱਚ ਜਗ੍ਹਾ ਉਹਦੇ ਤੋਂ ਲੈ ਲਈ ਕਿਸਾਨ ਤੋਂ, ਉਸ ਜਗ੍ਹਾ ਨੂੰ ਅਸੀਂ ਡਿਵੈਲਪ ਕਰਾਂਗੇ। ਉਹਦੀਆਂ ਸੜਕਾਂ ਦਾ ਵੇਰਵਾ ਵੀ ਕਿੰਨੀ ਚੌੜੀ ਸੜਕ ਚਾਹੀਦੀ ਹੈ, ਕਿੰਨੀ ਚੌੜੀ ਇੰਟਰਲਿੰਕ ਸੜਕਾਂ ਚਾਹੀਦੀਆਂ, ਉਹਦੇ 'ਚ ਸੀਵਰੇਜ ਸਿਸਟਮ ਪ੍ਰੋਪਰ ਪਿਆ ਹੋਣਾ ਚਾਹੀਦਾ, ਉੱਥੇ ਪਾਰਕ ਪ੍ਰੋਪਰ ਮੇਨਟੇਨ ਚਾਹੀਦੇ ਨੇ, ਉੱਥੇ ਇੱਕ ਕਮਿਊਨਿਟੀ ਸੈਂਟਰ ਦੀ ਜਗ੍ਹਾ ਚਾਹੀਦੀ ਹੈ, ਉੱਥੇ ਅੰਦਰ ਇੱਕ ਕਲੀਨਿਕ ਦੀ ਜਗ੍ਹਾ ਚਾਹੀਦੀ ਹੈ। ਇਸ ਤਰੀਕੇ ਨਾਲ ਜਦੋਂ ਸਾਰੀਆਂ ਐਮਿਨਿਟੀਜ਼ ਅਸੀਂ ਇਨਸ਼ੋਰ ਕਰਤੀਆਂ, ਪੂਰੀਆਂ ਕਰਤੀਆਂ, ਫਿਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਕਿਸਾਨ ਵੀਰ ਇਸ ਲੈਂਡ ਪੂਲਿੰਗ ਦੇ ਵਿੱਚ ਆਪਣੀ ਜ਼ਮੀਨ ਦਊਗਾ, ਮੰਨ ਲਓ 1 ਏਕੜ, ਮੰਨ ਲਓ ਉਹਦੀ 1 ਏਕੜ ਜ਼ਮੀਨ ਦਾ ਭਾਅ 1 ਕਰੋੜ ਰੁਪਈਆ। ਫਿਰ ਸੁਣਿਓ, ਮੰਨ ਲਓ ਉਹਦੀ ਜ਼ਮੀਨ ਦਾ ਭਾਅ 1 ਕਰੋੜ ਰੁਪਈਆ, ਤਾਂ ਅਸੀਂ ਕੀ ਕਰਨਾ ਹੈ? ਅਸੀਂ ਉਹਨੂੰ ਉਸ ਬਦਲੇ ਦੇ ਵਿੱਚ 400 ਟਾਈਮਜ਼ ਕਰਕੇ ਦੇਣਾ। ਕਿਵੇਂ? ਅਸੀਂ ਉਹਨੂੰ 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇਣਾ ਜੀ ਉਹਦੇ 'ਚ। ਜੇ ਉਹਦੇ ਤੋਂ ਅਸੀਂ 4850 ਗਜ ਲੈ ਰਹੇ ਹਾਂ ਨਾ, ਤਾਂ ਅਸੀਂ ਉਹਨੂੰ ਨਾਲ 1000 ਗਜ ਲੈਂਡ ਪੂਲਿੰਗ ਦੇ ਤਹਿਤ ਉਹਨੂੰ ਰੈਜ਼ੀਡੈਂਸ਼ੀਅਲ ਪਲਾਟ ਪਿਓਰ ਵਿਕਸਿਤ ਕਰਕੇ, ਟੋਟਲ ਵਿਕਸਿਤ ਕਰਕੇ, ਉਹ 1000 ਗਜ ਦਾ ਇੱਕ ਲੈਣਾ ਚਾਹੁੰਦਾ ਹੈ, ਉਹਦੀ ਇੱਛਾ, ਉਹ 5-500 ਗਜ ਦੇ ਦੋ ਲੈਣਾ ਚਾਹੁੰਦਾ ਹੈ, ਉਹਦੀ ਇੱਛਾ। ਨਾਲ ਤਾਂ ਅਸੀਂ ਦੇ ਰਹੇ ਹਾਂ 1000 ਗਜ ਦਾ ਰੈਜ਼ੀਡੈਂਸ਼ੀਅਲ, ਨਾਲ ਅਸੀਂ 200 ਗਜ ਕਮਰਸ਼ੀਅਲ ਪਲਾਟ ਉਹਨੂੰ ਦੇ ਰਹੇ ਹਾਂ ਡਿਵੈਲਪ ਕਰਕੇ। ਔਰ ਸਭ ਤੋਂ ਵੱਡੀ ਗੱਲ, ਜਿਸ ਦਿਨ ਸਾਡੇ ਕਿਸੇ ਕਿਸਾਨ ਭਰਾ ਨੇ ਲੈਂਡ ਪੂਲਿੰਗ ਨੂੰ ਇਹ ਜਗ੍ਹਾ ਦੇਤੀ, ਵਿਦਇਨ 1 ਮੰਥ, ਇੱਕ ਮਹੀਨੇ ਦੇ ਅੰਦਰ ਅਸੀਂ ਉਹਨੂੰ LOI issue ਕਰ ਰਹੇ ਹਾਂ। LOI ਦਾ ਮਤਲਬ ਰੋਜ਼ ਕਲੇਸ਼ ਹੁੰਦੇ ਨੇ, ਗੱਡੀਆਂ ਮੁੜਦੀਆਂ ਕਰ ਦੋ। ਮੈਂ ਕੱਲ੍ਹ ਸੁਨੀਲ ਜਾਖੜ ਜੀ ਦਾ, ਤਰੁਣ ਚੁੱਘ ਜੀ ਦਾ ਬਿਆਨ ਦੇਖਿਆ ਕਿ ਜੀ ਲੈਂਡ ਪੂਲਿੰਗ। ਓਏ, ਤੁਸੀਂ ਦੱਸੋਗੇ ਲੈਂਡ ਪੂਲਿੰਗ? ਜਿਨ੍ਹਾਂ ਦੇ ਹੱਥ ਕਿਸਾਨਾਂ ਦੇ ਖੂਨ ਦੇ ਨਾਲ ਰੰਗੇ ਹੋਣ, ਹਜ਼ਾਰ ਕਿਸਾਨ ਸਾਡਾ ਬਾਰਡਰਾਂ ਤੇ ਸ਼ਹੀਦ ਹੋ ਗਿਆ ਹੋਵੇ ਥੋਤੋਂ ਇਨਸਾਫ ਲੈਣ ਦੇ ਚੱਕਰ 'ਚ, ਤੇ ਅੱਜ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਬਣਨ ਲੱਗੇ ਹੋ। ਤੁਸੀਂ ਚੀਚੀ ਉਂਗਲੀ ਨੂੰ ਖੂਨ ਲਾ ਕੇ ਅੱਜ ਆਪਣੇ ਆਪ ਨੂੰ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦੇ ਹੋ। ਇਹ ਤੁਸੀਂ ਕਿਸੇ ਦੀਆਂ ਅੱਖਾਂ 'ਚ ਧੂਲ ਨਾ ਝੋਕੋ। ਤੁਸੀਂ ਸਾਰਾ ਭਾਰਤ ਵੇਚਤਾ। ਆ ਕਿੱਡੇ ਕਿੱਡੇ ਤੁਸੀਂ ਮਹਿਕਮੇ ਆ ਉਰੇ ਆ ਦੇਖੋ, ਜਿੰਨੀਆਂ ਖਦਾਨਾਂ ਸੀਗੀਆਂ ਉਹ ਭਾਜਪਾ ਨੇ ਆਪਣੇ ਯਾਰਾਂ ਨੂੰ ਵੇਚਤੀਆਂ, ਕਾਰਪੋਰੇਟਾਂ ਨੂੰ। ਜਿੰਨੇ ਹਵਾਈ ਅੱਡੇ ਸੀ ਉਹ ਭਾਜਪਾ ਨੇ ਆਪਣੇ ਯਾਰਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਕਾਰਪੋਰੇਟਾਂ ਨੂੰ ਦੇਤੇ। ਜਿੰਨੇ ਰੇਲਵੇ ਸਟੇਸ਼ਨ ਸੀ, ਜਿੰਨੀ ਰੇਲਵੇ ਸੀ, ਇੰਡੀਅਨ ਰੇਲਵੇ, ਉਹ ਸਾਰੀ ਕਾਰਪੋਰੇਟਾਂ ਦੇ ਹੱਥਾਂ 'ਚ ਦੇਤੀ। ਜਿੰਨੇ ਸਰਕਾਰੀ ਕਾਰਪੋਰੇਸ਼ਨਾਂ ਜਿਹੜੀਆਂ ਮੁਨਾਫੇ ਵਾਲੀਆਂ ਸੀਗੀਆਂ, ਜਿੱਥੋਂ ਦੋ ਪੈਸੇ ਸਰਕਾਰ ਨੂੰ ਮੁਨਾਫਾ ਆਉਂਦਾ ਸੀ, ਉਹ ਚੱਕ ਕੇ ਸਾਰੀਆਂ ਭਾਜਪਾ ਨੇ ਇਹ ਕਾਰਪੋਰੇਸ਼ਨਾਂ ਆਪਣੇ ਅਡਾਨੀਆਂ ਨੂੰ ਤੇ ਅੰਬਾਨੀਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਉਹਨਾਂ ਨੂੰ ਦੇਤੀਆਂ। ਤੇ ਹੁਣ ਪਿੱਛੇ ਛੱਡਿਆ ਕੀ ਹੈ? ਸਾਰਾ ਦੇਸ਼ ਤਾਂ ਤੁਸੀਂ ਕਾਰਪੋਰੇਟਾਂ ਕੋਲ ਗਿਰਵੀ ਰੱਖਤਾ ਤੇ ਅੱਜ ਤੁਸੀਂ ਸਾਨੂੰ ਮਤਲਬ ਕਿ ਅਕਲਾਂ ਦੋ, ਮੱਤਾਂ ਦੋ। ਸੋ ਮੈਂ ਉਰੋਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ ਸਿਆਣੇ ਹੋ, ਸਿਆਣੇ ਵਾਲੀਆਂ ਗੱਲਾਂ ਕਰੀਏ ਔਰ ਇਸ ਕਰਕੇ ਆਪਾਂ ਮਤਲਬ ਪੰਜਾਬੀਆਂ ਨੂੰ ਗੁੰਮਰਾਹ ਨਾ ਕਰੀਏ। ਠੀਕ ਆ, ਤੁਸੀਂ ਅਹੁਦੇਦਾਰੀਆਂ ਦੇ ਚੱਕਰ 'ਚ ਹੁਣ ਭੱਜੇ ਨੱਠੇ ਫਿਰਦੇ ਹੋ। ਪਹਿਲਾਂ ਤੁਹਾਡੀ ਕਾਂਗਰਸ 'ਚ ਨਹੀਂ ਬਣੀ, ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀ ਵੀ ਪਹਿਲਾਂ ਕਾਂਗਰਸ 'ਚ ਨਹੀਂ ਬਣੀ, ਹੁਣ ਭਾਜਪਾ 'ਚ ਤਰਲੋ ਮੱਛੀ ਹੋ ਰਹੇ ਹੋ, ਉੱਥੇ ਦਮ ਘੁੱਟ ਰਹੇ ਆ, ਹੁਣ ਅੱਗੇ ਫਿਰ ਅਕਾਲੀਆਂ ਦੀ ਸਟੇਜ ਤੇ ਕਹਿੰਦੇ ਹੋ ਤੁਸੀਂ ਇਕੱਠੇ ਹੋ ਜਾਓ। ਸੋ ਇਹ ਗੱਲਾਂ 'ਚ ਕੁਝ ਨਹੀਂ ਰੱਖਿਆ। ਪੰਜਾਬ ਅੱਜ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਚੱਲ ਰਹੀ ਹੈ, ਸਭ ਤੋਂ ਸੇਫ ਐਂਡ ਸਿਕਿਉਰ ਹੱਥਾਂ 'ਚ ਹੈ। ਔਰ ਮੈਂ ਪ੍ਰੋਮਿਸਿੰਗ ਵਰਡਸ ਦੇ ਨਾਲ ਕਹਿ ਕੇ ਜਾ ਰਿਹਾ, ਸਾਡੀ ਟੀਮ ਬੈਠੀ ਹੈ, ਇੱਕ ਵੀ ਐਸੀ ਨੀਤੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇੱਕ ਵੀ ਐਸੀ ਨੀਤੀ ਨਹੀਂ ਬਣਾ ਰਹੇ ਅਸੀਂ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਹੋਵੇ, ਔਰ ਸਾਰੀਆਂ ਨੀਤੀਆਂ ਅਸੀਂ ਉਹ ਬਣਾ ਰਹੇ ਹਾਂ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਨੇ। ਬਹੁਤ ਬਹੁਤ ਧੰਨਵਾਦ।
ਸਰ, ਅੱਜ ਨਾਇਬ ਸਿੰਘ ਸੈਣੀ ਜੀ ਆ ਰਹੇ ਆ, ਹਰਿਆਣਾ ਦੇ ਸੀਐਮ, ਤੇ ਕੱਲ੍ਹ ਦਿੱਲੀ ਦੇ। ਕੀ ਲੱਗਦਾ?